70 ਸਾਲਾਂ ਵਿੱਚ ਕੇਪੀ ਪਰਿਵਾਰ ਨੇ ਰਾਜਨੀਤੀ ਵਿੱਚ ਰਹਿ ਕੇ ਆਮ ਲੋਕਾਂ ਤੇ ਖੇਤਰ ਦੇ ਵਿਕਾਸ ਨੂੰ ਹੀ ਤਰਜੀਹ ਦਿੱਤੀ। ਸੁਖਵਿੰਦਰ ਮੋਮਨ ਫੋਲੜੀਵਾਲ। ਸ਼੍ਰੋਮਣੀ ਅਕਾਲੀ ਦਲ ਵਿੱਚ ਆ ਕੇ ਮਹਿੰਦਰ ਸਿੰਘ ਕੇਪੀ ਹੁਰਾਂ ਚੰਗਾ ਫੈਸਲਾ ਲਿਆ, ਜਿੱਤ ਯਕੀਨੀ। ਹਰਜਾਪ ਸਿੰਘ ਸੰਘਾ। ਹਮੇਸ਼ਾ ਲੋਕ ਹਿੱਤਾਂ ਨੂੰ ਪਹਿਲ ਦਿੱਤੀ। ਮੋਮਨ ਪਰਿਵਾਰ ਨਾਲ ਮੇਰਾ ਆਤਮਿਕ ਤੇ ਪਰਿਵਾਰਕ ਰਿਸ਼ਤਾ, ਤੱਕੜੀ ਤੇ ਹੀ ਮੋਹਰ ਲਾਣੀ। ਮਹਿੰਦਰ ਸਿੰਘ ਕੇਪੀ। ਕੇਪੀ ਸ਼ਹੀਦ ਪਰਿਵਾਰ ਤੋਂ ਹੈ, ਸਭ ਦਾ ਦੁੱਖ ਦਰਦ ਸਮਝਦਾ ਹੈ। ਆਮ ਲੋਕ ਤੇ ਬੀਬੀਆਂ ਵੀ ਪੰਜਾਬ ਸਰਕਾਰ ਨੂੰ ਖੂਬ ਕੋਸਿਆ। ਕਾਂਗਰਸ ਛੱਡ ਸ਼੍ਰੋਮਣੀ ਅਕਾਲੀ ਦਲ ਦਾ ਹੁਣੇ-ਹੁਣੇ ਪੱਲਾ ਫੜ ਪਾਰਟੀ ਟਿਕਟ ਮਿਲਣ ਤੇ ਲੋਕ ਸਭਾ ਦੀ ਚੋਣ ਲੜ ਰਹੇ ਬੇਦਾਗ ਛਵੀ ਤੇ ਆਮ ਲੋਕਾਂ ਦੀ ਆਵਾਜ਼ ਮਹਿੰਦਰ ਸਿੰਘ ਕੇਪੀ ਅੱਜ ਧਾਰਮਿਕ ਆਗੂ ਤੇ ਵਾਲਮੀਕੀ ਭਾਈਚਾਰੇ ਦੀ ਮੰਗਾਂ ਲਈ ਹਮੇਸ਼ਾ ਅੱਗੇ ਹੋ ਕੇ ਲੜਾਈ ਲੜਨ ਵਾਲੇ ਸਮਾਜ ਸੇਵਕ ਸੁਖਵਿੰਦਰ ਮੋਮਨ ਫੋਲੜੀਵਾਲ ਦੇ ਗ੍ਰਹਿ ਪਿੰਡ ਫੋਲੜੀਵਾਲ ਵਿੱਚ ਪੁੱਜੇ। ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸਿਰਕੱਢ ਨੌਜਵਾਨ ਆਗੂ ਹਰਜਾਪ ਸਿੰਘ ਸੰਘਾ ਵੀ ਸਨ। ਸੁਖਵਿੰਦਰ ਮੋਮਨ ਹੋਰਾਂ ਦੀ ਇਸ ਬੈਠਕ ਵਿੱਚ ਬਹੁਤ ਸਾਰੇ ਬੁਲਾਰਿਆਂ ਨੇ ਆਪਣੇ ਵਿਚਾਰ ਪੇਸ਼ ਕਰਦੇ ਹੋਏ ਕਿਹਾ ਕਿ ਸ਼ਹੀਦ ਦਰਸ਼ਨ ਸਿੰਘ ਕੇਪੀ ਹੋਰਾਂ ਦੇ ਸਪੁੱਤਰ ਮਹਿੰਦਰ ਸਿੰਘ ਕੇਪੀ ਹੋਰਾਂ ਦੀ ਜਿੱਤ ਯਕੀਨੀ ਹੈ ਤੇ ਉਹਨਾਂ ਨੂੰ ਜਿਤਾ ਕੇ ਦਿੱਲੀ ਜ਼ਰੂਰ ਭੇਜਾਂਗੇ ਤਾਂ ਕਿ ਉਹ ਪੰਜਾਬ ਦੇ ਲੋਕਾਂ ਦੀ ਲੜਾਈ ਚੰਗੀ ਤਰ੍ਹਾਂ ਲੜ ਸਕਣ। ਸੁਖਵਿੰਦਰ ਮੋਮਨ ਨੇ ਕਿਹਾ ਕਿ ਮਹਿੰਦਰ ਸਿੰਘ ਕੇਪੀ ਨੇ ਰਾਜਨੀਤੀ ਵਿੱਚ ਬੇਦਾਗ ਛਵੀ ਬਣਾਈ ਰੱਖੀ ਤੇ ਆਪਣੀ ਚਿੱਟੀ ਚਾਦਰ ਨੂੰ ਦਾਗ ਨਹੀਂ ਲੱਗਣ ਦਿੱਤਾ ਤੇ ਹਮੇਸ਼ਾ ਆਮ ਲੋਕਾਂ ਤੇ ਖੇਤਰ ਦੇ ਵਿਕਾਸ ਨੂੰ ਹੀ ਤਰਜੀਹ ਦਿੱਤੀ। ਸ਼੍ਰੋਮਣੀ ਅਕਾਲੀ ਦਲ ਦੇ ਸਿਰਕੱਢ ਨੌਜਵਾਨ ਆਗੂ ਹਰਜਾਪ ਸਿੰਘ ਸੰਘਾ ਹੋਰਾਂ ਆਖਿਆ ਕਿ ਸ਼੍ਰੋਮਣੀ ਅਕਾਲੀ ਦਲ ਵਿੱਚ ਆ ਕੇ ਕੇਪੀ ਹੋਰਾਂ ਇੱਕ ਚੰਗਾ ਫੈਸਲਾ ਲਿਆ ਤੇ ਅਸੀਂ ਸਾਰੇ ਪ੍ਰਚੰਡ ਬਹੁਮਤ ਨਾਲ ਜਿਤਾਵਾਂਗੇ। ਮਹਿੰਦਰ ਸਿੰਘ ਕੇਪੀ ਨੇ ਆਪਣੇ ਉਦਗਾਰ ਵਿਅਕਤ ਕੀਤੇ ਤੇ ਆਖਿਆ ਕਿ ਮੋਮਨ ਪਰਿਵਾਰ ਨਾਲ ਮੇਰਾ ਆਤਮਿਕ ਤੇ ਪਰਿਵਾਰਕ ਰਿਸ਼ਤਾ ਹੈ। ਉਹਨਾਂ ਸਭ ਨੂੰ ਕਿਹਾ ਕਿ ਹੁਣ ਮੇਰਾ ਚੋਣ ਨਿਸ਼ਾਨ ਹੱਥ ਨਹੀਂ, ਤੱਕੜੀ ਹੈ ਤੇ ਇਸ ਨੂੰ ਨਾ ਭੁੱਲਣਾ। ਉੱਥੇ ਮੌਜੂਦ ਬੀਬੀਆਂ ਨੇ ਪੰਜਾਬ ਸਰਕਾਰ ਵੱਲੋਂ ਕੀਤੇ ਵਾਅਦੇ ਨਾ ਪੂਰੇ ਕਰਨ ਤੇ ਸਰਕਾਰ ਦੀ ਪੁਰਜ਼ੋਰ ਨਿਖੇਧੀ ਕੀਤੀ ਤੇ ਪੰਜਾਬ ਸਰਕਾਰ ਨੂੰ ਖੂਬ ਕੋਸਿਆ।
ਸਤਿਕਾਰਯੋਗ ਪਰਿਵਾਰ ਦੇ ਵਿੱਚੋਂ ਸਰਦਾਰ ਹਰਜਾਪ ਸਿੰਘ ਜੀ ਸੰਘਾ, ਸਾਡੇ ਇਸ ਜਲੰਧਰ ਕੈਂਟ ਹਲਕੇ ਦੇ ਇੰਚਾਰਜ ਸੁਖਵਿੰਦਰ ਸਿੰਘ ਮੋਮਨ, ਵਿਲਸਨ ਜੀ, ਇੰਚਾਰਜ ਸਿੰਘ ਜੀ, ਹੋਰ ਮੇਰੇ ਬਹੁਤ ਸਾਰੇ ਸਤਿਕਾਰ ਮਾਸਟਰ ਮੋਹਨ ਲਾਲ ਜੀ ਤੇ ਮੇਰੀ ਬਹੁਤ ਹੀ ਸਤਿਕਾਰਯੋਗ ਮਾਤਾਓ, ਭੈਣੋ, ਸਾਡੇ ਸਰਪੰਚ ਸਾਹਿਬ ਨਥੈਨੀਅਲ ਜੀਤਾ ਮਸੀਹ ਜੀ, ਮੈਂ ਇਸ ਪਿੰਡ ਦਾ ਕੋਈ, ਮੈਨੂੰ ਇਹ ਦੱਸਣ ਦੀ ਲੋੜ ਨਹੀਂ ਕਿ ਮੈਂ ਮਹਿੰਦਰ ਸਿੰਘ ਕੇਪੀ ਹਾਂ ਤੇ ਮੈਂ ਮਾਡਲ ਟਾਊਨ 'ਚ ਰਹਿੰਦਾ ਜਾਂ ਮੈਂ ਜਲੰਧਰ ਦਾ ਵਾਸੀ ਹਾਂ, ਕਿਉਂਕਿ ਤੁਸੀਂ ਪਿਛਲੇ 50 ਸਾਲ ਤੋਂ ਉੱਤੇ ਮੇਰੇ ਤੇ ਮੇਰੇ ਪਰਿਵਾਰ ਨੂੰ ਤੁਸੀਂ ਇੱਥੋਂ ਜਿਤਾਉਂਦੇ ਰਹੇ। ਮੇਰੇ ਪਿਤਾ ਸਵਰਗੀ ਸਰਦਾਰ ਦਰਸ਼ਨ ਸਿੰਘ ਕੇਪੀ ਪੰਜ ਵਾਰੀ ਇੱਥੋਂ ਐਮਐਲਏ ਬਣੇ ਲਗਾਤਾਰ, 1967 ਤੋਂ ਲੈ ਕੇ 1985। ਉਸ ਤੋਂ ਬਾਅਦ ਤੁਸੀਂ ਮੈਨੂੰ ਮੌਕਾ ਦਿੰਦੇ। ਮੈਂ ਪਾਰਲੀਮੈਂਟ ਦੇ ਵਿੱਚ ਵੀ ਇੱਥੋਂ ਤੁਸੀਂ ਮੈਨੂੰ ਚੁਣ ਕੇ ਭੇਜਿਆ। ਫੁੱਲੜੀਵਾਲ ਹੋਵੇ, ਮਿੱਠਾਪੁਰ ਹੋਵੇ, ਕਾਦੀਆਂ ਵਾਲੀ ਹੋਵੇ, ਸੁਬਾਨਾ ਹੋਵੇ, ਇਹ ਪਿੰਡ ਜਿਹੜੇ ਆ ਸਾਡੇ ਆਪਣੇ ਪਿੰਡ ਆ। ਸਾਨੂੰ ਮਾਣ ਹੈ ਇਸ ਗੱਲ ਦਾ ਕਿ ਅਸੀਂ ਫੁੱਲੜੀਵਾਲ ਦੇ ਵਿੱਚ ਜਾ ਰਹੇ ਹਾਂ, ਮਾਣ ਹੈ ਕਾਦੀਆਂ ਵਾਲੀ ਜਾ ਰਹੇ ਹਾਂ, ਮਾਣ ਹੈ ਕਿ ਦੂਸਰੇ ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਹਾਂ, ਕਿਉਂਕਿ ਰੋਜ਼ਮੱਰਾ ਦੀ ਜ਼ਿੰਦਗੀ ਜਿਹੜੀ ਹੈ ਸਾਡੀ ਤੁਹਾਡੇ ਨਾਲ ਵਾਬਸਤਾ ਰਹੀ ਹੈ। ਇਹ ਚੋਣਾਂ ਆ ਗਈਆਂ ਲੋਕ ਸਭਾ ਦੀਆਂ। ਹੁਣ ਬੀਬੀ ਜੀ ਨੇ ਗੱਲ ਕੀਤੀ ਹੈ ਕਿ ਸਾਨੂੰ ਜਿਹੜੀ ਕਣਕ ਆ ਜੀ, ਉਹ ਨਹੀਂ ਮਿਲਦੀ।
ਸਾਡੇ ਪਿੰਡ ਦੇ ਮੋਹਤਬਰ ਤੇ ਸਾਡੇ ਮੁੱਖ ਮਹਿਮਾਨ ਸਰਦਾਰ ਮਹਿੰਦਰ ਸਿੰਘ ਜੀ ਕੇਪੀ, ਸਾਡੇ ਡੈਡੀ ਦੇ ਦੋਸਤ, ਮਿੱਤਰ ਕਿ ਭਰਾ, ਕਿਉਂਕਿ ਅਸੀਂ ਕੇਪੀ ਸਾਹਿਬ ਨਾਲ ਅੱਜ ਨਹੀਂ, ਸਾਡੇ ਬਾਬੇ, ਫਿਰ ਸਾਡੇ ਡੈਡੀ ਹੋਣੀ, ਫਿਰ ਅਸੀਂ ਵੀ ਚਾਹੁੰਦੇ ਸੀ ਜਿੱਦਣ ਅਨਾਉਂਸ ਹੋਇਆ ਕਿ ਕੇਪੀ ਸਾਹਿਬ ਐਮਪੀ ਦੀ ਇਲੈਕਸ਼ਨ ਲੜ ਰਹੇ ਆ, ਉਸ ਦਿਨ ਅਸੀਂ ਸੋਚ ਲਿਆ ਸੀ ਕਿ ਹੁਣ ਸਾਨੂੰ ਫੈਸਲਾ ਲੈਣ ਦੇ ਵਿੱਚ ਕੋਈ ਦਿੱਕਤ ਨਹੀਂ ਹੋਣੀ, ਕਿਉਂਕਿ ਸਾਨੂੰ, ਚਲੋ ਅਸੀਂ ਵਾਲਮੀਕ ਸਮਾਜ ਦੇ ਧਾਰਮਿਕ ਆਗੂ ਹਾਂ ਤੇ ਸਾਨੂੰ ਕੋਈ ਨਾ ਕੋਈ ਧੱਕਾਸ਼ਾਹੀ ਜਾਂ ਪ੍ਰੈਸ਼ਰ ਪੈਂਦਾ ਹੀ ਆ ਵੀ ਵੋਟਾਂ ਇੱਧਰੋਂ ਪਵਾਓ, ਉੱਧਰੋਂ ਪਵਾਓ। ਪਰ ਜਿਸ ਦਿਨ ਤੋਂ ਸਾਡੇ ਮਾਨਯੋਗ ਸਰਦਾਰ ਮਹਿੰਦਰ ਸਿੰਘ ਕੇਪੀ ਜੀ, ਮੈਂ ਕੇਪੀ ਸਾਹਿਬ ਕਹਿੰਦਾ ਆਪਣੇ ਆਪ ਨੂੰ, ਬੱਚਾ ਇਹਨਾਂ ਦਾ, ਪਰ ਮੇਰੇ ਡੈਡੀ ਦੇ ਦੋਸਤ, ਮੇਰੇ ਤਾਇਆ ਜੀ, ਮੈਂ ਕਹਿ ਸਕਦਾ ਵੀ ਮੇਰੇ ਤਾਇਆ ਜੀ ਸਰਦਾਰ ਮਹਿੰਦਰ ਸਿੰਘ ਜੀ, ਅਸੀਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਲਾਕੇ ਦੇ ਵਿੱਚ ਤੇ ਚਲੋ ਪਰਮਾਤਮਾ ਨੇ ਉਮਰਾਂ ਦੇ ਨਾਲ ਸਭ ਕੁਝ ਹੋ ਜਾਂਦਾ, ਤੇ ਅਸੀਂ ਵੀ ਚਾਹੁੰਦੇ ਹਾਂ ਕਿ ਹੁਣ ਜੇ ਅਸੀਂ ਕੁਝ ਕਰਨ ਜੋਗੇ ਹੋਏ ਹਾਂ ਪਾਰਟੀ ਲਈ, ਆਪਣੇ ਨੇਤਾ ਲਈ, ਜੇ ਅਸੀਂ ਕੁਝ ਕਰਨ ਜੋਗੇ ਹੋਏ ਹਾਂ ਤੇ ਪਰਮਾਤਮਾ ਇਹਨਾਂ ਨੂੰ ਜਲਦੀ ਤੋਂ ਜਲਦੀ, ਜਿੰਨੀ ਵੀ ਛੇਤੀ ਹੋ ਸਕੇ, ਵੋਟਾਂ ਤੋਂ ਬਾਅਦ ਇਹਨਾਂ ਨੂੰ ਇਹਨਾਂ ਦਾ ਬਣਦਾ ਜਿਹੜਾ ਇਹਨਾਂ ਦੀ ਹੈਸੀਅਤ ਦੇ ਮੁਤਾਬਕ, ਐਮਪੀ ਇਹਨਾਂ ਲਈ ਕੋਈ ਵੱਡੀ ਪੋਸਟ ਨਹੀਂ, ਪਰ ਫਿਰ ਵੀ ਦਰਜਾ ਬਦਰਜਾ ਬੰਦਾ ਸਟੈਪ ਟੂ ਸਟੈਪ ਹੁੰਦਾ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਮੈਂ ਇਹੀ ਕਹਿਣਾ ਕਿ ਜਿੰਨੀ ਵੀ ਹੋ ਸਕਿਆ ਅਸੀਂ ਇਲਾਕੇ ਦੇ ਵਿੱਚ ਵਾਲਮੀਕ ਭਾਈਚਾਰੇ ਦੀ ਇੱਕ ਇੱਕ ਵੋਟ ਜਿਹੜੀ ਆ ਉਹ ਕੇਪੀ ਸਾਹਿਬ ਨੂੰ ਪਾਵਾਂਗੇ ਤੇ ਨਾਲ ਸਾਡੇ ਸਰਦਾਰ ਸਾਹਿਬ ਸੰਘਾ ਜੀ। ਇਹ ਦੋ ਕੈਂਡੀਡੇਟ ਇੱਦਾਂ ਦੇ ਆ ਜਿਹੜੇ ਬਹੁਤ ਹੀ ਕਹਿ ਦਈਏ ਵੀ ਆਪਾਂ ਮਤਲਬ ਕਿ ਉਹ ਸੋਚ ਵਾਲੇ ਆ ਜਿਹੜੇ ਕਿ ਬੰਦੇ ਦਾ ਦਿਲ ਹੀ ਕਰਦਾ, ਯਾਰ ਮੈਂ ਵੋਟ ਪਾ ਦੇਵਾਂ, ਮੈਨੂੰ ਸੋਚਣਾ ਨਹੀਂ ਪੈਣਾ।
ਜੈ ਭੀਮ, ਜੈ ਭਾਰਤ। ਪਹਿਲਾਂ ਕਈਆਂ ਨੂੰ ਤਾਂ ਮੇਰਾ ਪਤਾ ਹੋਊ ਜੀ, ਕਈਆਂ ਨੂੰ ਜਿਹਨਾਂ ਨੂੰ ਨਹੀਂ ਪਤਾ, ਮੈਂ ਤੁਹਾਡਾ ਪੋਤਾ ਹੀ ਹਾਂ ਜੀ। ਮੈਂ ਬੀਬੀ ਗੁਰਦੇਵ ਕੌਰ ਸੰਘਾ ਦਾ ਪੋਤਾ, ਹਰਜਾਪ ਮੇਰਾ ਨਾਮ ਹੈ। ਸੋ ਇਸ ਪਿੰਡ ਦੇ ਵਿੱਚ ਨਾਲ ਮੇਰਾ ਬੜਾ ਨਿੱਜੀ ਪਿਆਰ ਹੈ। ਸਾਡੇ ਬਜ਼ੁਰਗਾਂ ਦੇ, ਮੇਰੇ ਫਾਦਰ ਹੁਣਾਂ ਦੇ ਇਹ ਨਾਨਕੇ ਨੇ। ਸੋ ਬਜ਼ੁਰਗਾਂ ਦੇ ਨਾਨਕੇ ਮੇਰੇ ਨਾਨਕੇ ਵਰਗੇ ਜੀ। ਸੋ ਬੇਨਤੀ ਇਹ ਪਹਿਲੀ ਤਾਂ ਇਹ ਜੀ, ਤੁਹਾਡੀ ਮਿਹਰਬਾਨੀ ਸਾਰਿਆਂ ਦੀ, ਤੁਸੀਂ ਸਮਾਂ ਕੱਢਿਆ, ਘਰ ਦਾ ਕੰਮ ਕਰਨ ਦਾ ਟਾਈਮ ਹੈ। ਤੁਸੀਂ ਜੇ ਬੈਠੇ ਹੋ, ਕਿਸੇ ਆਸ 'ਚ ਬੈਠੇ ਹੋ, ਝੂਠੇ ਵਾਅਦੇ ਸੁਣੇ ਨੇ, ਝੂਠੇ ਲਾਰੇ ਸੁਣੇ ਨੇ, ਪਰ ਅੱਜ ਤੁਹਾਨੂੰ ਮਹਾਰਾਜ ਦੀ ਹਜ਼ੂਰੀ 'ਚ ਇਹ ਗੱਲ ਕਹਿੰਦੇ ਆ ਕਿ ਵੀ ਜਿਹੜਾ ਆਪਣੇ ਕੋਲ ਹੁਣ ਕੈਂਡੀਡੇਟ ਆਇਆ, ਇਹ ਝੂਠਾ ਨਹੀਂ। 10 ਸਾਲ ਇੱਕ ਪਾਰਟੀ ਦੇ ਵਿੱਚ ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਆਸ ਤੋਂ ਜੇ ਬੈਠੇ ਸੀ, ਇਸ ਆਸ 'ਚ ਬੈਠੇ ਸੀ ਕਿ ਵੀ ਸੱਚਾ ਆ ਮੈਂ, ਮੈਂ ਝੂਠਾ ਨਹੀਂ ਗਾ, ਵੀ ਮੈਂ ਕਿਉਂ ਕਿਸੇ ਦੀ ਚਮਚੀ ਮਾਰਾਂ। ਇੰਨੇ ਸੀਨੀਅਰ ਲੀਡਰ ਨੂੰ ਇੰਨਾ ਉਹਨਾਂ ਨੇ ਇਗਨੋਰ ਕੀਤਾ। ਸਾਡੀ ਕਿਸਮਤ ਚੰਗੀ ਸੀ, ਮਹਾਰਾਜ ਨੇ ਸਾਡੀ ਸੁਣ ਲਈ, ਸਾਡੇ ਬਜ਼ੁਰਗ ਸਾਡੇ ਕੋਲ ਘਰੇ ਆ ਗਏ। ਤੁਸੀਂ ਸਾਰੇ, ਜਿੰਨੀ ਮੇਰੀ ਉਮਰ ਹੈ ਜੀ, ਉਨਾ ਇਹਨਾਂ ਦਾ ਪੋਲੀਟੀਕਲ ਤਜਰਬਾ ਹੈ।
ਨਹੀਂ ਜਾਣਦਾ, ਬਸ਼ਰਤੇ ਕਿ ਅਸੀਂ ਅਕਾਲੀ ਮੱਤ ਦੇ ਇਨਸਾਨ ਸੀ, ਇਹ ਕਾਂਗਰਸੀ ਮੱਤ ਦੇ ਸੀ, ਪਰ ਇਹਨਾਂ ਦੇ ਬਜ਼ੁਰਗਾਂ ਦੀ ਦੇਣ ਜਿਹੜੀ ਆ ਬਹੁਤ ਆ ਪਿੰਡ ਨੂੰ। ਮੈਨੂੰ ਯਾਦ ਆ ਕਿ ਜਦੋਂ ਟੂਰਨਾਮੈਂਟ ਤੇ ਆਉਣਾ, ਦਰਬਾਰਾ ਸਿੰਘ ਦੀ ਮਿਨਿਸਟਰੀ ਦੇ ਵਿੱਚ ਉਹਨਾਂ ਨੂੰ ਪੰਜ ਮਿਨਿਸਟਰੀਆਂ ਦੇ ਦਿੱਤੀਆਂ। ਤੇ ਕੇਪੀ ਸਾਹਿਬ ਹੁਣੀ, ਸਰਦਾਰ ਗੁਰਦੇਵ ਸਿੰਘ ਜੀ ਬੈਠੇ ਸੀਗੇ, ਸਰਦਾਰ ਸੱਜਣ ਸਿੰਘ ਜੀ ਤੇ ਸਰਦਾਰ ਵੀਰ ਸਿੰਘ ਇਸ ਪਿੰਡ ਦੇ ਸਰਪੰਚ ਸੀ। ਅਸੀਂ ਸਟੂਡੈਂਟ ਸੀਗੇ। ਉਹ ਕਹਿੰਦੇ ਵੀ ਦੇਖ ਲਓ ਸਰਦਾਰ ਸੱਜਣ ਸਿੰਘ ਜੀ, ਅਸੀਂ ਹਰ ਵਾਰੀ ਆਉਂਦੇ ਵੀ ਵੋਟਾਂ ਸਾਨੂੰ ਪਾ ਦਿਓ ਤੁਸੀਂ। ਤੁਸੀਂ ਕਹਿੰਦੇ ਚਲੋ ਕੋਈ ਗੱਲ ਨਹੀਂ, ਐਤਕੀਂ ਜੇ ਜਿੱਤ ਜਾਓਗੇ ਤਾਂ ਪਾ ਦਿਆਂਗੇ ਅਗਲੀ ਵਾਰੀ। ਪਾਈ ਨਹੀਂ ਤੁਸੀਂ ਪਰ ਵੋਟ, ਤੇ ਮੈਂ ਦੇਖ ਲਓ ਜਿੱਤ ਹੀ ਜਾਂਦਾ। ਮਤਲਬ ਕਹਿਣ ਦਾ ਮਤਲਬ ਵੋਟ ਨਾ ਪਾਉਣ ਦਾ ਕਰਕੇ ਵੀ ਉਹਨਾਂ ਦੇ ਹਿਤੈਸ਼ੀ ਸੀ। ਇਸ ਪਰਿਵਾਰ ਦੇ ਵਿੱਚ ਵੈਰ ਵਿਰੋਧ ਦੀ ਕੋਈ ਗੁੰਜਾਇਸ਼ ਨਹੀਂ ਗੀ ਕਿਸੇ ਲਈ ਵੀ।
ਮੈਂ ਕਹਿੰਦਾ ਕੋਈ ਲਫ਼ਜ਼ ਨਹੀਂ ਆ, ਜਿਸ ਤਰੀਕੇ ਦੇ ਕੇਪੀ ਸਾਹਿਬ ਅੱਛੇ ਔਰ ਬਹੁਤ ਹੀ ਸੂਝਵਾਨ, ਬਹੁਤ ਹੀ ਪੁਰਾਣੇ ਕਾਂਗਰਸੀ ਨੇਤਾ ਥੇ। ਇਹਨਾਂ ਦੇ ਫਾਦਰ ਜੀ ਸਰਦਾਰ ਦਰਸ਼ਨ ਸਿੰਘ ਜੀ ਕੇਪੀ ਜੀ, ਆਪਾਂ ਸਾਰੇ ਜਾਣਦੇ, ਹਾਲੇ ਤੱਕ ਜਾਣਦੇ ਆ, ਜਿੱਦਾਂ ਇੱਥੇ ਕੁ ਜਿੰਨੀ ਕੁ ਪੀੜ੍ਹੀ ਆ, ਪਰ ਆਪਣੇ ਬਜ਼ੁਰਗ ਵੀ ਇਹਨਾਂ ਨੂੰ ਜਾਣਦੇ ਸੀ। ਸਾਡੇ ਇੱਥੋਂ ਤੱਕ ਕਿ ਸਾਡੇ ਬਾਬਾ ਜੀ ਵੀ ਇਹਨਾਂ ਨੂੰ ਜਾਣਦੇ ਸੀ। ਅੱਜ ਇੱਥੇ ਸਾਡੇ ਪਿੰਡ ਫੁਰਲੀਵਾਲ ਆਏ ਆ ਸੁਖਵਿੰਦਰ ਮੋਮਨ ਦੇ ਘਰ। ਮੈਂ ਇਹਨਾਂ ਦੇ ਔਰ ਸਾਡੇ ਹਲਕਾ ਇੰਚਾਰਜ ਕੈਂਟ ਜਿਹੜੇ ਹਰਜਾਪ ਜੀ ਸੰਘਾ ਜੀ ਅਤੇ ਹੋਰ ਵੀ ਇਹਨਾਂ ਦੇ ਨਾਲ ਜਿਹੜੇ ਸਾਡੇ ਦਰਜਾ ਬਦਰਜਾ ਜਿਹੜੇ ਅੱਛੇ ਯੂਥ ਯਾਨੀ ਕਮੇਟੀ ਦੇ ਮੈਂਬਰ ਵੀ ਆਏ ਆ।